इस वीडियो को लाइक करें, हमारे चैनल को सब्सक्राइब कर बेल आइकन ज़रूर प्रेस करें हमारी न्यू वीडियो सबसे पहले देखने के लिए।
ਨਹੀਂ ਮੈਂ ਕੰਮ ਧੰਦੇ ਸਾਰੇ ਛੱਡ ਕੇ ਤੇਰੀ ਵੰਗ ਦਾ ਲੈ ਲਾ ਨਾਪ।
ਨਾ ਕਿਹਦੀ ਵੰਗ ਦਾ ਨਾਪ ਲੈਣਾ ਤੁਸੀਂ?
ਨਾ ਮੈਂ ਕਿਹਦਾ ਲੈਣਾ, ਮੈਂ ਤਾਂ ਇੱਕ ਵਾਰ ਨਾਪ ਲੈ ਕੇ ਪਛਤਾਈ ਜਾਂਦਾ, ਮੇਰਾ ਦਿਮਾਗ ਖਰਾਬ, ਮੈਂ ਦੂਜੀ ਵਾਰ ਪੰਗਾ ਲਊਂ।
ਆਹੋ ਆਹੋ, ਮੈਨੂੰ ਸਾਰਾ ਪਤਾ ਆ। ਚਲੋ ਛੱਡੋ, ਜਠਾਣੀ ਜੀ ਬਾਜ਼ਾਰ ਜਾ ਰਹੇ ਨੇ ਕੱਪੜੇ ਲੈਣ ਵਾਸਤੇ ਤੇ ਮੈਨੂੰ ਵੀ ਨਾਲ ਜਾਣ ਦੇ ਕਹਿ ਰਹੇ ਸੀ, ਮੈਂ ਨਾਲ ਚਲੀ ਜਾਵਾਂ?
ਨਾ ਚਲੀ ਜਾ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਹੈਗੀ?
ਮੈਂ ਸੋਚਦੀ ਸੀ ਕਿ ਬਾਜ਼ਾਰ ਤਾਂ ਜਾਣਾ ਹੀ ਆ, ਮੈਂ ਵੀ ਆਪਣੇ ਵਾਸਤੇ ਇੱਕ ਸੂਟ ਲਿਆਵਾਂ। ਮੇਰੇ ਕੋਲ ਕੋਈ ਚੱਜ ਦਾ ਸੂਟ ਨਹੀਂ ਆ। ਜੇ ਤੁਸੀਂ ਮੈਨੂੰ ਪੰਜ ਹਜ਼ਾਰ ਰੁਪਏ ਦੇ ਜਾਓ ਤਾਂ।
ਨਾ ਪੈਸੇ ਤਾਂ ਐਂ ਮੰਗਦੀਆਂ ਜਿਵੇਂ ਫੜਾ ਕੇ ਗਈ ਹੋਵੇਂ, ਝਾੜੀਆਂ ਨੂੰ ਨਹੀਂ ਲੱਗਦੇ ਇਹ ਪੈਸੇ। ਨਾ ਤੇਰੇ ਕੋਲੇ ਸੂਟਾਂ ਤੋਂ ਬਿਨਾਂ ਹੋਰ ਕੋਈ ਕੰਮ ਹੈ ਨਹੀਂ? ਇੱਥੇ ਸਾਲਾ ਜ਼ਹਿਰ ਖਾਣ ਨੂੰ ਪੈਸਾ ਨਹੀਂ, ਦੇ ਦੇ ਪੰਜ ਹਜ਼ਾਰ ਰੁਪਈਆ ਇਹਨੂੰ।
ਇੰਨੇ ਕਿੰਨੇ ਕੁ ਸੂਟ ਸਵਾਤੇ ਤੁਸੀਂ ਮੈਨੂੰ? ਸਾਲ ਹੋ ਗਿਆ ਮੈਂ ਕੋਈ ਸੂਟ ਨਹੀਂ ਸਵਾਇਆ, ਉਹੀ ਗਰਮੀਆਂ 'ਚ ਪਾਉਣੀ, ਉਹੀ ਸਰਦੀਆਂ 'ਚ ਪਾਉਣੀ ਹੈ। ਚਲੋ ਕੋਈ ਗੱਲ ਨਹੀਂ, ਥੋੜ੍ਹੇ ਘੱਟ ਪੈਸੇ ਦੇ ਦਿਓ, ਮੈਂ ਕੋਈ ਸਸਤਾ ਜਿਹਾ ਸੂਟ ਦੇਖ ਕੇ ਲੈ ਆਉਂਗੀ।
ਨਾ ਤੈਨੂੰ ਇੱਕ ਵਾਰੀ ਕਹੀ ਗੱਲ ਸਮਝ ਨਹੀਂ ਆਉਂਦੀ, ਤੈਨੂੰ ਕਹਿਦਾ ਪੈਸੇ ਹੈ ਨਹੀਂ ਤਾਂ ਹੈ ਨਹੀਂ। ਹਾਂ ਬਾਈ ਦੀਪ, ਆ ਗਿਆ ਆ ਗਿਆ। ਉਹ ਖੜੀ ਹੋ ਜਾ ਹੁਣ, ਫੜਾ ਦੇ ਬੂਟ। ਜਦੋਂ ਕਿਤੇ ਜਾਣਾ ਹੁੰਦਾ ਹਰ ਵਾਰੇ ਦਾ ਇਹੀ ਕਲੇਸ਼। ਆ ਗਿਆ ਬਾਈ, ਆ ਗਿਆ।
ਚੱਲ ਬਈ ਦੀਦੀ ਯਾਰ।
ਓਏ ਆ ਜਾ, ਘੰਟਾ ਲਾਤਾ ਯਾਰ ਤੂੰ। ਚੱਲ ਗਏ।
ਓ ਯਾਰ, ਉਹ ਮੇਰਾ ਪਰਸ ਘਰੇ ਰਹਿ ਗਿਆ। ਇੱਕ ਮਿੰਟ ਖੜ੍ਹ, ਮੈਂ ਫੋਨ ਕਰਕੇ ਆਉਂਦਾ।
ਓਹੋ ਯਾਰ, ਤੂੰ ਬੜਾ ਬੰਦਾ ਯਾਰ।
ਹੈਲੋ, ਹਾਂਜੀ।
ਹੈਲੋ, ਉਹ ਹਾਂ, ਇੱਥੇ ਮੇਰਾ ਪਰਸ ਰਹਿ ਗਿਆ, ਉਹ ਫੜਾ ਕੇ ਜਾਈ ਯਾਰ। ਹਾਂ, ਬਾਹਰ ਕਿਨੇ ਆ ਗਿਆ ਮੈਂ।
ਜੀ ਮੈਂ ਦੇਖਦੀ ਹਾਂ।
ਉਹ ਤੂੰ ਫੜ ਲੈ ਭੱਜ ਕੇ ਜਾ ਕੇ ਯਾਰ।
ਚਲ ਮੈਂ ਹੀ ਜਾਊਂ।
ਜਲਦੀ ਜਲਦੀ ਜਾ ਯਾਰ।
ਤੈਨੂੰ ਇੱਕ ਵਾਰੀ ਕਹੀ ਗੱਲ ਸਮਝ ਨਹੀਂ ਆਉਂਦੀ, ਤੈਨੂੰ ਕਹਿਦਾ ਜੋ ਪੈਸੇ ਹੈ ਨਹੀਂ ਤਾਂ ਹੈ ਨਹੀਂ। ਕਿੰਨਾ ਟਾਈਮ ਲਾਤਾ।
ਭਰਾਵਾ ਭਾਈ ਬੱਚੇ ਆ ਬੈਠਾ।
ਉਹ ਯਾਰ ਪੁੱਛ ਨਾ ਭਰਾਵਾ, ਬੰਦਾ ਵਿਆਹ ਤਾਂ ਕਰਾਵੇ ਨਾ, ਆ ਖੂਨ ਪੀਣੀਆਂ ਜੋਕਾਂ ਬੰਦੇ ਦਾ ਸਾਰਾ ਖੂਨ ਪੀ ਜਾਂਦੀਆਂ।
ਓਏ ਹੁਣ ਮੈਨੂੰ ਦੱਸੇਗਾ ਵੀ ਹੋਇਆ ਕੀ ਐ?
ਉਹ ਲੈ ਅੱਜ ਦੀ ਗੱਲ ਸੁਣ ਲਾ, ਕਹਿੰਦੀ ਪੰਜ ਹਜ਼ਾਰ ਰੁਪਏ ਦੇ ਸੂਟ ਲੈ ਕੇ ਆਉਣਾ। ਮੈਂ ਉਹਨੂੰ ਪੁੱਛਿਆ ਫੜਾ ਕੇ ਗਈ ਸੀ? ਯਾਰ ਪੈਸੇ ਮੰਗਣ ਲੱਗੀਆਂ ਸ਼ਰਮ ਹੀ ਨਹੀਂ ਮੰਨਦੀਆਂ ਜਮਾਂ।
ਯਾਰ ਕਮਾਲ ਦਾ ਬੰਦਾ ਤੂੰ। ਉਹ ਜਦੋਂ ਤੇਰੇ ਲੜ ਲੱਗੀ ਆ ਤੈਥੋਂ ਹੀ ਪੈਸੇ ਮੰਗੂ, ਹੋਰ ਕਿਤੋਂ ਮੰਗੂ ਪੈਸੇ ਉਹ?
ਓਏ ਉਹ ਤਾਂ ਠੀਕ ਆ ਦੀਪ ਬਾਈ, ਪਰ ਖਰਚੇ ਤਾਂ ਆਪਾਂ ਤੋਂ ਆਪਦੇ ਨਹੀਂ ਚੱਕੇ ਜਾਂਦੇ। ਯਾਰ ਮੈਂ ਤਾਂ ਵਿਆਹ ਕਰਾ ਕੇ ਪੰਗਾ ਹੀ ਲੈ ਲਿਆ।
ਉਹ ਯਾਰ ਵਿਆਹ ਤਾਂ ਮੇਰਾ ਵੀ ਹੋਇਆ, ਮੈਨੂੰ ਤਾਂ ਕੋਈ ਪਛਤਾਵਾ ਨਹੀਂ, ਆ ਵਧੀਆ ਜ਼ਿੰਦਗੀ ਲੰਘ ਰਹੀ ਐ। ਉਹ ਕਿਤੇ ਨਾ ਕਿਤੇ ਤਾਂ ਆਪਣੇ 'ਚ ਵੀ ਕਮੀ ਹੁੰਦੀ ਐ।
ਉਹ ਦੀਪ ਬਾਈ ਤੇਰੇ ਮੂਹਰੇ ਬੰਨੇ ਹੱਥ, ਗੱਡੀ ਤੋਰ ਲਾ, ਪਹਿਲਾਂ ਹੀ ਬਹੁਤ ਲੇਟ ਆ ਵਿਆਹ ਤੋਂ।
ਸਵਾਦ ਆ ਗਿਆ ਅੱਜ ਤਾਂ, ਬੜਾ ਨਜ਼ਾਰਾ ਆਇਆ। ਤੇਰਾ ਬਾਈ ਤਾਂ ਐ ਐ ਐ ਐ ਪੈਸੇ ਸਿੱਟੇ ਤੇਰੇ ਬਾਈ ਨੇ। ਬਾਈ, ਬਾਥਰੂਮ ਕਰਨਾ ਯਾਰ, ਰੋਕੇਂਗਾ ਸਾਈਡ ਤੇ?
ਓਏ ਆਪਾਂ ਥੋੜਾ ਸਾਈਡ ਤੇ ਕਰਕੇ ਰੁਕਦੇ ਆ, ਤੂੰ ਖੜ ਜਾ ਦੋ ਮਿੰਟ, ਕਰ ਲਈ ਪਿਸ਼ਾਬ। ਉਹ ਚੱਲੀਏ ਹੁਣ, ਬਹਿ ਜਾ ਗੱਡੀ 'ਚ।
ਓ ਬਾਈ, ਅੱਜ ਤਾਂ ਨਜ਼ਾਰੇ ਹੀ ਆ ਗਿਆ ਧਰਮ ਨਾਲ। ਹਾਏ ਓਏ ਰੱਬਾ, ਬਾਹਲੀ ਸੋਹਣੀ ਕੁੜੀ ਸੀਗੀ ਉਹ ਜਿਹੜੀ ਤੇਰੇ ਬਾਈ ਨਾਲ ਨੱਚਦੀ ਸੀਗੀ। ਤੇਰੇ ਬਾਈ ਨੇ ਵੀ ਨਾ ਬਾਹਲੇ ਬਾਹਲੇ ਪੈਸੇ ਸਿੱਟੇ ਉਹਦੇ ਉਸ ਦੀ। ਗੱਲ ਕਰਨ ਨੂੰ ਫਿਰਦੀ ਸੀ ਤੇਰੇ ਬਾਈ ਨਾਲ ਗੱਲ।
ਉਹ ਕਮਲਿਆ ਬੰਦਿਆ, ਅਕਲ ਨੂੰ ਹੱਥ ਮਾਰ। ਓਏ ਉਹ ਵੀ ਤਾਂ ਕਿਸੇ ਦੀਆਂ ਕੁੜੀਆਂ ਹੀ ਨੇ। ਓਏ ਉਹਨਾਂ ਦਾ ਕਿਹੜਾ ਜੀ ਕਰਦਾ ਨੱਚਣ ਨੂੰ, ਉਹਨਾਂ ਦੀ ਮਜਬੂਰੀ ਹੈ। ਤੇ ਸੋਡੇ ਵਰਗੇ ਲੋਕ ਉਹਨਾਂ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਚੱਕਦੇ ਆ।
ਉਹ ਛੱਡ ਯਾਰ ਦੀਪ ਬਾਈ, ਮੇਰੇ ਸਾਰੇ ਮੂਡ ਦਾ ਤੂੰ ਐਸੀ ਤੈਸੀ ਕਰਤੀ। ਆਹ ਤੇਰਾ ਘਸਿਆ ਪਿਟਿਆ ਡਾਇਲੌਗ ਸੁਣ ਸੁਣ ਨਾ ਮੈਂ ਅੱਕਿਆ ਪਿਆ।
ਨਾ ਜਦ ਭਰਜਾਈ ਨੇ ਪੈਸੇ ਮੰਗੇ ਸੀ ਘਰੇ, ਉਹ ਤਾਂ ਤੂੰ ਕਹਿੰਦਾ ਹੈ ਨਹੀਂ। ਉਹ ਜਿੰਨੇ ਤੂੰ ਪੈਸੇ ਉੱਥੇ ਸਿੱਟ ਕੇ ਆਇਆ ਨਾ, ਉਹ ਇੰਨੇ 'ਚ ਤਾਂ ਉਹਨੇ ਪੂਰਾ ਖੁਸ਼ ਹੋ ਜਾਣਾ ਸੀ, ਤੇ ਨਾਲੇ ਤੇਰੇ ਪ੍ਰਤੀ ਉਹਦਾ ਕਿੰਨਾ ਪਿਆਰ ਵੱਧਦਾ। ਉਹ ਪਤਾ ਨਹੀਂ ਤੈਨੂੰ ਕਦੋਂ ਸਮਝ ਆਊਗੀ।
ਉਹ ਚੰਗਾ ਬਾਈ ਚੰਗਾ, ਮੈਥੋਂ ਹੋ ਗਈ ਗਲਤੀ, ਆ ਤੇਰੇ ਮੂਹਰੇ ਬੰਨੇ ਹੱਥ, ਮੈਨੂੰ ਕਰ ਦੇ ਮਾਫ।
ਉਹ ਠੀਕ ਹੈ ਠੀਕ ਹੈ, ਚੰਗਾ। ਐਂ ਕਰ, ਆਪਾਂ ਨਾ ਬਾਜ਼ਾਰ 'ਚ ਜਾਣਾ, ਮੈਨੂੰ ਥੋੜ੍ਹਾ ਕੰਮ ਆ। ਤੈਨੂੰ ਕੋਈ ਕਾਹਲੀ ਤਾਂ ਨਹੀਂ?
ਮੈਨੂੰ ਬਾਈ ਕੋਈ ਕਾਹਲੀ ਨਹੀਂ, ਸੇ ਮਰਜ਼ੀ ਲਈ ਫਿਰ ਆ ਚੱਲੀਏ।
ਚਲੋ।
ਸਤਿ ਸ਼੍ਰੀ ਅਕਾਲ ਜੀ, ਇਹ ਹੈ ਮੇਰਾ ਫਰੈਂਡ ਮਲਕੀਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਇੱਥੇ?
ਮੈਂ ਤਾਂ ਸ਼ਾਪਿੰਗ ਕਰਨ ਆਈ ਸੀ।
ਅੱਛਾ, ਤੇ ਹੁਣ
ਹੁਣ ਬਸ ਮੈਂ ਘਰ ਨੂੰ ਚੱਲੀ।
ਅਸੀਂ ਵੀ ਜਾਣਾ, ਤੁਹਾਨੂੰ ਡਰੋਪ ਕਰ ਦਾਂਗੇ ਰਸਤੇ ਵਿੱਚ।
ਹਾਂਜੀ, ਫਿਰ ਤਾਂ ਬਹੁਤ ਵਧੀਆ ਗੱਲ ਹੈ।
ਨਾਲ ਚੱਲ ਵੜਿਓ ਸਾਡੇ। ਹੈਂ, ਆ ਜਾਓ।
ਹਾਂਜੀ, ਠੀਕ ਹੈ।
ਆ ਮਲਕੀਤ, ਆ ਉੱਥੇ ਅੱਗੇ ਰੋਕ ਲਾ ਜਾ ਕੇ।
ਠੀਕ ਆ ਬਾਈ, ਉਹ ਸਾਹਮਣੇ। ਠੀਕ ਆ।
ਓਏ ਸਿੱਧੀ ਗੱਡੀ ਚਲਾ ਲਾ, ਵਿੱਚ ਮਾਰੇਗਾ ਕਿਸੇ ਦੇ। ਓ ਹੈਲੋ,
ਓ ਯਾਰ ਬਾਈ,
ਉਹ ਹੁਣ ਇੱਥੇ ਗੱਡੀ ਕਾਹਤੋਂ ਰੋਕਤੀ?
ਬਾਈ ਇੱਕ ਗੱਲ ਦੱਸ, ਇਹ ਕੁੜੀ ਕੌਣ ਸੀ?
ਓਏ ਉਹ ਤਾਂ ਮੇਰੇ ਕਾਲਜ ਦੀ ਫਰੈਂਡ ਸੀਗੀ, ਉਹ ਬਾਹਲਾ ਵਧੀਆ ਸੁਭਾਅ ਕੁੜੀ ਦਾ। ਨਾ ਤੂੰ ਕਿਉਂ ਪੁੱਛਦਾ ਉਹਦੇ ਬਾਰੇ?
ਉਹ ਬਾਈ ਤੇਰੇ ਬਾਈ ਦਾ ਨਾ ਉੱਤੇ ਦਿਲ ਆ ਗਿਆ। ਇੱਕ ਕੰਮ ਕਰ, ਮੈਨੂੰ ਇਹ ਕੁੜੀ ਦਾ ਨੰਬਰ ਦੇ, ਦਿਲ ਆ ਗਿਆ ਤੇਰੇ ਬਾਈ ਦਾ, ਇਹ ਤੇ ਜਾਨ ਹੀ ਕੱਢ ਕੇ ਲੈ ਗਈ ਤੇਰੇ ਬਾਈ ਦੀ ਇਹ ਤਾਂ।
ਕਮਾਲ ਕਰਦਾ ਯਾਰ ਤੂੰ, ਕਿੱਦਾਂ ਦਾ ਬੰਦਾ ਤੂੰ। ਉਹ ਮੇਰੀ ਚੰਗੀ ਫਰੈਂਡ ਹੈ ਨਾ, ਉਹ ਕੀ ਸੋਚੂ ਮੇਰੇ ਬਾਰੇ?
ਉਹ ਸੋਚਣਾ ਕੀ ਆ, ਉਹ ਵੀ ਤਿਆਰ ਸੀ ਤੇਰੇ ਬਾਈ ਨਾਲ ਗੱਲ ਕਰਨ ਨੂੰ, ਬਿੰਦੇ ਝੱਟੇ ਸੀਸੇ ਵਿੱਚ ਦੀ ਦੇਖਦੀ ਸੀ ਮੇਰੇ ਕੰਨੀ। ਤੂੰ ਹੁਣ ਮੈਨੂੰ ਐਂ ਦੱਸ, ਉਹਦਾ ਨੰਬਰ ਦਿੰਨਾ ਜਾਂ ਮੈਂ ਜਾਵਾਂ ਉਹਨਾਂ ਦੇ ਘਰੇ ਸਿੱਧਾ?
ਉਹ ਨਾ ਨਾ ਭਰਾਵਾ, ਐ ਨਾ ਕਰੀ, ਉਹ ਮੇਰੇ ਕੋਲ ਹੁਣ ਨੰਬਰ ਹੈ ਨਹੀਂ, ਮੈਂ ਤੈਨੂੰ ਨਾ ਲੈ ਕੇ ਦੇਣਾ ਕਿਸੇ ਤੋਂ ਨੰਬਰ ਉਹਦਾ, ਠੀਕ ਹੈ? ਹਾਂ ਚੱਲ ਹੁਣ ਚੱਲੀਏ ਫਿਰ।
ਚਾਹੀਦਾ ਸ਼ਾਮ ਤੱਕ। ਚੱਲ ਚੱਲ।
ਯਾਰ ਇਹਨੂੰ ਕੀ ਹੋ ਗਿਆ, ਚੰਗੇ ਭਲੇ ਨੂੰ ਕਿਹੜੇ ਪੁੱਠੇ ਰਾਹ ਪੈ ਗਿਆ। ਘਰ ਵਾਲੀ ਲਈ ਕਹਿੰਦਾ ਪੈਸੇ ਹੈ ਨਹੀਂ, ਬਾਹਰ ਕਿੰਨੇ ਪੈਸੇ ਖਰਾਬ ਕਰਕੇ ਆਇਆ। ਕੁਝ ਕਰਨਾ ਪੈਣਾ ਇਹਦਾ, ਫਿਰ ਵੀ ਯਾਰ ਆਪਣਾ।
ਹੈਲੋ, ਕਿਵੇਂ ਆ? ਉਹ ਤੂੰ ਯਾਰ ਮੈਨੂੰ ਐਂ ਦੱਸ, ਨੰਬਰ ਦੇਣਾ ਜਾਂ ਨਹੀਂ ਦੇਣਾ ਉਹਦਾ? ਉਹ ਯਾਰ ਮੈਂ ਤਰਸਿਆ ਪਿਆ ਗੱਲ ਕਰਨ ਬਿਨਾਂ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਏਗੀ। ਹਾਂ ਲਿਖਾ। ਹੂੰ ਠੀਕ ਹੈ, ਹਾਂ ਠੀਕ ਹੈ। ਅੱਛਾ ਮੇਰੀ ਗੱਲ ਸੁਣਾ, ਵੈਸੇ ਤਾਂ ਮੈਨੂੰ ਪਤਾ ਮੇਰੀ ਗੱਲ ਬਣ ਹੀ ਜਾਊਗੀ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਜੇ ਮੈਨੂੰ ਗੱਡੀ ਦੀ ਲੋੜ ਪਈ ਤਾਂ ਬਾਈ ਬਣ ਕੇ ਮੈਨੂੰ ਗੱਡੀ ਇੱਕ ਦਿਨ ਮੰਗੀ ਜ਼ਰੂਰ ਦੇ ਦੀ, ਠੀਕ ਆ? ਹਾਂ ਠੀਕ ਆ, ਚੱਲ ਠੀਕ ਆ ਬਾਈ, ਓਕੇ, ਧੰਨਵਾਦ। ਓਕੇ ਬਾਈ। ਉਹੀ ਗੱਲ ਹੁਣ ਹੁਣ ਆਊ ਨਜ਼ਾਰਾ। ਨਾਇਆ ਆਠਾ ਪੰਜਾ ਪੰਜਾ ਛੀਕਾ ਨੜਿਨਵੇਂ।
ਹੈਲੋ, ਹਾਂਜੀ ਕੌਣ?
ਕਿਉਂ ਭੁੱਲ ਗਈ ਹੁਣ? ਉਹ ਮਲਕੀਤ ਬੋਲਦਾ, ਦੀਪ ਦਾ ਫਰੈਂਡ। ਕੱਲ੍ਹ ਮਿਲੇ ਤਾਂ ਸੀ ਆਪਾਂ ਗੱਡੀ 'ਚ।
ਹਾਂਜੀ, ਦੱਸੋ।
ਉਹ ਮੈਨੂੰ ਪਿਆਰ ਹੋ ਗਿਆ ਤੇਰੇ ਨਾਲ।
ਅੱਛਾ ਜੀ, ਐਦਾਂ ਹੋ ਜਾਂਦਾ ਪਿਆਰ?
ਉਹ ਤੁਸੀਂ ਸੋਹਣੇ ਇੰਨੇ ਹੋ, ਪਿਆਰ ਤਾਂ ਹੋਣਾ ਹੀ ਸੀ।
ਅੱਛਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਤੁਸੀਂ ਰਹਿਣ ਦਿਓ ਪਿਆਰ ਨੂੰ, ਤੁਹਾਡੇ ਤੋਂ ਮੇਰਾ ਖਰਚਾ ਨਹੀਂ ਚੱਕ ਹੋਣਾ।
ਉਹ ਲੈ, ਖਰਚੇ ਦੀ ਕੀ ਗੱਲ ਆ, ਤੂੰ ਮੈਨੂੰ ਐਂ ਦੱਸ ਪੈਸੇ ਕਿੰਨੇ ਚਾਹੀਦੇ ਆ?
ਫਿਰ ਐਂ ਕਰੋ, ਪਵਾਓ ਮੇਰੇ ਖਾਤੇ 'ਚ ਦਸ ਹਜ਼ਾਰ ਰੁਪਈਆ, ਫੇਰ ਕਰਦੀ ਹਾਂ ਮੈਂ ਤੁਹਾਡੇ ਨਾਲ ਗੱਲ।
ਲੈ ਹੁਣੀ ਪਵਾ ਆਉਣਾ, ਤੂੰ ਮੈਨੂੰ ਆਪਣਾ ਖਾਤਾ ਨੰਬਰ ਸੈਂਡ ਕਰ।
ਓਕੇ, ਮੈਂ ਕਰਦੀ ਹਾਂ ਤੁਹਾਨੂੰ ਅਕਾਊਂਟ ਨੰਬਰ ਸੈਂਡ। ਠੀਕ ਆ, ਓਕੇ ਬਾਏ।
ਚਲੋ ਠੀਕ ਹੈ, ਓਕੇ। ਆ ਗਿਆ ਖਾਤਾ ਵੀ। ਹੈਲੋ, ਹਾਂ ਬਾਈ ਕਿਵੇਂ ਆ? ਹਾਂ ਬਾਈ, ਇੱਕ ਯਾਰ ਤੈਨੂੰ ਖਾਤਾ ਨੰਬਰ ਸੈਂਡ ਕਰਿਆ ਮੈਂ, ਉਹ 'ਚ ਦਸ ਹਜ਼ਾਰ ਰੁਪਇਆ ਟ੍ਰਾਂਸਫਰ ਕਰ ਦੀ। ਹਾਂ ਬਾਈ, ਐਮਰਜੈਂਸੀ ਹੈ, ਜ਼ਰੂਰੀ ਆ, ਹੁਣੇ ਕਰ ਦੀ। ਚੰਗਾ ਬਾਈ ਬਣ ਕੇ। ਠੀਕ ਆ ਬਾਈ, thank you. ਲੈ ਬਣ ਗਈ ਗੱਲ।
ਹੈਲੋ।
ਹੈਲੋ, ਕਿਉਂ ਜਨਾਬ, ਆ ਗਏ ਖਾਤੇ 'ਚ ਪੈਸੇ?
ਹਾਂਜੀ, ਆ ਗਏ ਨੇ ਅਕਾਊਂਟ 'ਚ ਪੈਸੇ। Okay, thank you.
ਉਹ thank you ਤਾਂ ਠੀਕ ਹੈ, ਹੁਣ ਤੂੰ ਮੈਨੂੰ ਐਂ ਦੱਸ ਆਪਾਂ ਮਿਲਣਾ ਕਿੱਥੇ ਆ?
ਜਿੱਥੇ ਤੁਸੀਂ ਕਹੋ ਜੀ।
ਉਹ ਫਿਰ ਐਂ ਕਰੀਂ, ਕੱਲ੍ਹ ਮੈਂ ਆਉਣਾ ਰਾਮਪੁਰੇ, ਤੂੰ ਵੀ ਆ ਜੀ, ਮਿਲਦੇ ਆ ਉੱਥੇ ਪਾਰਕ 'ਚ, ਕਰਦੇ ਆ ਫਿਰ ਬੈਠ ਕੇ ਮਿੱਠੀਆਂ ਮਿੱਠੀਆਂ ਗੱਲਾਂ।
ਠੀਕ ਹੈ ਜਨਾਬ, ਠੀਕ ਹੈ।
ਹਾਂ ਚੱਲ ਠੀਕ ਆ ਫਿਰ, ਓਕੇ ਬਾਏ।
ਚੰਗਾ, ਅੱਗੇ ਨਾ ਸੈਂਡ ਸੁੰਡ ਕਰਦੀ ਕਿਸੇ ਨੂੰ ਇਹ।
ਨਹੀਂ, ਕਿਸੇ ਨੂੰ ਨਹੀਂ ਕਰਦੀ।
ਹਾਂ, ਮੁੜ ਕੇ ਐਵੇਂ ਨਾ ਖਰਾਬ ਹੋ ਜਾਂਦਾ ਕੰਮ।
ਨਹੀਂ, ਕੋਈ ਗੱਲ ਨਹੀਂ।
ਉਹ ਕਿਵੇਂ ਬੈਠੇ ਓਏ? ਕੁੜੀ ਕੌਣ ਆ ਇਹ?
ਜਨਾਬ, ਇਹ ਤਾਂ ਮੇਰੀ ਫਰੈਂਡ ਆ ਜੀ, ਅਸੀਂ ਤਾਂ ਵੈਸੇ ਹੀ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ ਜੀ।
ਜਨਾਬ, ਸਭ ਜਾਣਦੇ ਇਹਨਾਂ ਫਰੈਂਡਾਂ ਨੂੰ, ਰੰਗ ਰਲੀਆਂ ਮਨਾਉਣ ਦੀ ਤਿਆਰੀ 'ਚ ਸੀ ਇਹ।
ਕੋਈ ਨਹੀਂ, ਫਿਰ ਮਨਾਉਣੇ ਆ ਰੰਗ ਰਲੀਆਂ ਇਹਦੀਆਂ। ਤੂੰ ਫੋਟੋ ਖਿੱਚ ਤੇ ਭੇਜ ਪੱਤਰਕਾਰ ਨੂੰ, ਲਵਾਉਣੇ
ਨਾ
ਆ ਲੋ ਜਨਾਬ, ਹੁਣੀ ਲਓ।
ਆ ਸਵੇਰੇ ਅਖਬਾਰ 'ਚ।
ਨਾ ਜਨਾਬ, ਫੋਟੋ ਨਾ ਖਿੱਚੋ ਜੀ।
ਥਾਣੇ ਲੈ ਕੇ ਚੱਲੋ ਜੀ ਇਹਨਾਂ ਨੂੰ।
ਜਨਾਬ, ਫੋਟੋ ਨਾ ਖਿੱਚੋ ਜੀ।
ਨਾ ਐ ਕਿਵੇਂ ਨਾ ਖਿੱਚ ਗਏ?
ਐ ਕੁੜੀਏ, ਇੱਧਰ ਨੂੰ ਝਾਕ ਓਏ, ਇੱਧਰ ਨੂੰ ਮੂੰਹ ਕਰ, ਚਪੇੜੇ ਤਾਂ ਨਹੀਂ ਖਾਣੇ ਤੂੰ।
ਸਿੱਧਾ ਦੇਖ ਓਏ, ਸਵਾਰ ਕੇ ਖਿੱਚ ਦੋਨਾਂ ਦੀ ਫੋਟੋ ਇਹਨਾਂ ਦੀ।
ਖੜਾ ਰਹਿ, ਇੱਧਰ ਨੂੰ ਝਾਕ ਕੁੜੀਏ।
ਸਿੱਧਾ ਕਰ ਮੂੰਹ।
ਜਨਾਬ ਛੱਡ ਦਿਓ ਜੀ ਪਲੀਜ਼, ਮੈਥੋਂ ਗਲਤੀ ਹੋ ਗਈ ਜਨਾਬ, ਅੱਗੇ ਤੋਂ ਨਹੀਂ ਜੀ ਮੈਂ ਇੱਦਾਂ ਦੀ ਕੰਮ ਕੰਮ ਕਰਦਾ ਜੀ। ਜਨਾਬ ਛੱਡ ਦਿਓ ਪਲੀਜ਼।
ਨਾ ਐ ਕਿਵੇਂ ਛੱਡ ਦਈਏ ਓਏ? ਜੇ ਇੱਜ਼ਤ ਬਚਾਉਣੀ ਆ ਨਾ, ਪੂਰਾ ਇੱਕ ਲੱਖ ਲੱਗੂ ਦੋਨਾਂ ਦਾ। ਥਾਣੇ ਆ ਜੀ ਲੈ ਕੇ ਕੱਲ। ਪਤਾ ਟਿਕਾਣਾ ਕੀ ਹੈ ਤੇਰਾ? ਕਿਹੜਾ ਪਿੰਡ ਆ?
ਸਰ ਪਿੰਡ ਕੋਰੜਾ ਜੀ, ਨਾਮ ਮਲਕੀਤ ਜੀ, ਜੱਗੇ ਦਾ ਮੁੰਡਾ ਜੀ।
ਦੀਪ ਨੂੰ ਜਾਣਦਾ ਤੇਰੇ ਪਿੰਡ ਵਾਲੇ ਨੂੰ?
ਦੀਪ ਨੂੰ ਜੀ? ਹਾਂ ਹਾਂਜੀ ਜਾਣਦਾ ਜੀ, ਉਹ ਤਾਂ ਮੇਰਾ ਬਹੁਤ ਵਧੀਆ ਮਿੱਤਰ ਆ ਜੀ। ਕਹੋ ਤਾਂ ਗੱਲ ਕਰਾਵਾਂ ਉਹਦੇ ਨਾਲ ਜੀ।
ਕਰਾ ਗੱਲ ਫਿਰ, ਉਹਦੀ ਗਾਰੰਟੀ ਤੇ ਛੱਡ ਦਾਂਗੇ ਤੈਨੂੰ।
ਹੈਲੋ, ਹਾਂ ਬਾਈ ਦੀਪ। ਹਾਂ ਬਾਈ, ਇੱਥੇ ਥੋੜ੍ਹਾ ਚੱਕਰ ਜਿਹਾ ਪੈ ਗਿਆ ਸੀ, ਪੁਲਿਸ ਵਾਲਿਆਂ ਨੇ ਫੜ ਲਏ ਸੀ ਬਾਈ, ਉਹ ਕਹਿੰਦੇ ਤੇਰੇ ਨਾਲ ਗੱਲ ਕਰਵਾ ਦੇ, ਫਿਰ ਛੱਡ ਦਿਆਂਗੇ। ਹਾਂ ਬਾਈ, ਕਰੀਂ ਗੱਲ। ਸਰ ਕਰਿਓ ਗੱਲ ਜੀ।
ਉਹ ਰੰਗ ਰਲੀਆਂ ਮਨਾਉਂਦਾ ਫੜਿਆ ਇਹ। ਜੇ ਕੱਲ ਪੈਸੇ ਲੈ ਕੇ ਥਾਣੇ ਨਾ ਆਇਆ ਨਾ, ਤਾਂ ਫਿਰ ਪਰਸੋਂ ਦੇ ਅਖਬਾਰ ਤੇ ਖਬਰ ਆਊਗੀ ਕਿ ਰੰਗ ਰਲੀਆਂ ਮਨਾਉਂਦੇ ਕਾਬੂ। ਹੁਣ ਤੇਰੇ ਕਹਿਣ ਤੇ ਛੱਡ ਦਿੰਨੇ ਆ ਕਿਰਾਂ। ਚਲੋ ਭੱਜ ਓਏ।
ਕੀ ਗੱਲ ਹੋ ਗਈ, ਟੈਨਸ਼ਨ 'ਚ ਲੱਗਦੇ?
ਉਹ ਕੁਛ ਨਹੀਂ ਹੋਇਆ।
ਨਹੀਂ, ਕੁਛ ਦੁਖਦਾ ਤੁਹਾਡਾ?
ਉਹ ਤੂੰ ਜਾ ਕੇ ਆਪਦਾ ਕੰਮ ਕਰ।
ਜੇ ਇੱਜ਼ਤ ਬਚਾਉਣੀ ਆ ਨਾ, ਪੂਰਾ ਇੱਕ ਲੱਖ ਲੱਗੂ ਦੋਨਾਂ ਦਾ। ਥਾਣੇ ਆ ਜੀ ਲੈ ਕੇ ਕੱਲ। ਪਤਾ ਟਿਕਾਣਾ ਕੀ ਹੈ ਤੇਰਾ, ਕਿਹੜਾ ਪਿੰਡ ਹੈ?
ਕੀ ਗੱਲ ਹੋ ਗਈ? ਬੜੀ ਟੈਨਸ਼ਨ 'ਚ ਲੱਗਦੇ ਹੋ, ਕੋਈ ਗੱਲ ਆ?
ਉਹ ਨਹੀਂ ਨਹੀਂ, ਮੇਰਾ ਵੈਸੇ ਸਿਰ ਜਿਹਾ ਪੀੜ ਹੋ ਰਿਹਾ ਸੀ।
ਨਹੀਂ, ਤੁਸੀਂ ਰਾਤ ਵੀ ਚੱਜ ਨਾਲ ਨਹੀਂ ਸੁੱਤੇ ਹੈਗੇ। ਚੱਕ ਲਓ ਹੁਣ, ਫੋਨ ਵੱਜੀ ਜਾ ਰਿਹਾ।
Hello hello.
Hello, ਪ੍ਰੀਤ ਬੋਲਦੀ ਹਾਂ, ਕੱਲ੍ਹ ਵਾਲੀ ਕੁੜੀ। ਮੇਰੀ ਗੱਲ ਧਿਆਨ ਨਾਲ ਸੁਣ ਲਾ, ਜੇ ਤੂੰ ਕੱਲ੍ਹ ਨੂੰ ਥਾਣੇਦਾਰ ਨੂੰ ਪੈਸੇ ਨਾ ਦਿੱਤੇ ਤਾਂ ਮੈਂ ਜਿਹੜੀਆਂ ਆਪਣੀਆਂ ਸੈਲਫੀਆਂ ਲੈਤੀਆਂ ਸੀ ਨਾ, ਨੈੱਟ ਤੇ ਪਾ ਦੂੰ, ਫੇਰ ਤੈਨੂੰ ਪਤਾ ਹੀ ਆ ਅੱਗੇ ਕੀ ਬਣੂਗਾ।
ਕੀ ਹੋ ਗਿਆ? ਹੈਲੋ, ਗੱਲ ਤਾਂ ਸੁਣ ਲਓ ਮੇਰੀ, ਕੀ ਹੋ ਗਿਆ?
ਮਲਕੀਤ, ਮਲਕੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ ਹੈਗੇ ਮਲਕੀਤ ਘਰੇ?
ਨਹੀਂ ਵੀਰੇ, ਉਹ ਤਾਂ ਘਰੇ ਨਹੀਂ ਹੈਗੇ।
ਕਿੱਧਰ ਗਏ ਨੇ?
ਪਤਾ ਨਹੀਂ ਵੀਰੇ, ਰਾਤ ਦੀ ਟੈਨਸ਼ਨ ਜਿਹੀ 'ਚ ਸੀਗੇ, ਹੁਣ ਵੀ ਕਿਸੇ ਦਾ ਫੋਨ ਆਇਆ ਸੀ ਤੇ ਹੁਣ ਕਾਹਲੀ ਕਾਹਲੀ 'ਚ ਬਾਹਰ ਚਲੇ ਗਏ। ਤੇ ਤੁਸੀਂ ਪਲੀਜ਼ ਉਹਦਾ ਪਤਾ ਕਰੋ, ਮੈਨੂੰ ਤਾਂ ਖੁਦ ਨੂੰ ਟੈਨਸ਼ਨ ਹੋਈ ਪਈ ਆ।
ਅੱਛਾ ਜੀ, ਚਲੋ ਕੋਈ ਗੱਲ ਨਹੀਂ, ਮੈਂ ਕਰਦਾ ਪਤਾ ਹੈ, ਤੁਸੀਂ ਨਾ ਟੈਨਸ਼ਨ ਲਿਓ ਐਵੇਂ ਹੈ।
ਹਾਂਜੀ ਵੀਰੇ। ਠੀਕ ਹੈ।
ਹਾਂਜੀ।
ਓਏ
ਕੀ ਹੋ ਗਿਆ? ਕਮਲਾ ਹੋਇਆ ਤੂੰ?
ਬਾਈ
ਨਾ
ਛੱਡ ਦੇ ਬਾਈ, ਬਾਈ ਛੱਡ ਦੇ ਬਾਈ।
ਉਹ ਹੋ ਕੀ ਗਿਆ ਤੈਨੂੰ?
ਉਹ ਮੈਂ ਮਰਨਾ ਬਾਈ, ਮੈਂ ਤਾਂ ਲੱਖ ਰੁਪਇਆ ਨਹੀਂ ਦਿੱਤਾ ਯਾਰ।
ਆਏ ਕਿਵੇਂ ਲੈਣਗੇ ਲੱਖ ਰੁਪਈਆ?
ਓ ਬਾਈ, ਓ ਬਾਈ, ਮੈਂ ਤਾਂ ਸੱਟ ਲੱਗ ਗਈ ਮੇਰੀ ਇੱਜ਼ਤ ਨਾਲ।
ਹਾਂ,
ਬਾਈ ਬਚਾ ਲਾ।
ਉਹ ਤੂੰ ਮੇਰੀ ਗੱਲ ਤਾਂ ਹੁਣ, ਆਏ ਕਿਵੇਂ ਲੈ ਜਾਣਗੇ ਲੱਖ ਰੁਪਈਆ ਹੈ?
ਓ ਬਾਈ ਨਹੀਂ ਦਿੱਤਾ ਯਾਰ ਲੱਖ ਰੁਪਇਆ।
ਉਹ ਮੇਰੀ ਗੱਲ ਸੁਣ, ਪੁਲਿਸ ਰਲੀ ਹੋ ਉਹਨਾਂ ਨਾਲ, ਤੂੰ ਟੈਨਸ਼ਨ ਨਾ ਲੈ, ਠੀਕ ਹੈ?
ਬਾਈ ਬਚਾ ਲਾ ਓਏ।
ਉਹ ਮੇਰੀ ਗੱਲ ਸੁਣ, ਇੱਕ ਮੇਰੇ ਨਾਲ ਵਾਅਦਾ ਕਰ, ਮੈਂ ਤੈਨੂੰ ਬਚਾ ਲੂੰ, ਅੱਗੇ ਤੋਂ ਇਹੋ ਜਿਹੀ ਕੋਈ ਹਰਕਤ ਨਹੀਂ ਕਰਨੀ, ਠੀਕ ਹੈ?
ਹਾਂ ਬਾਈ ਦੱਸ।
ਪੱਕਾ?
ਠੀਕ ਆ ਬਾਈ, ਸੌ ਲੱਗੇ, ਅੱਗੇ ਤੋਂ ਕਦੇ ਕੋਈ ਗਲਤ ਕੰਮ ਨਹੀਂ ਕਰਨਾ।
ਹਾਂ, ਆ ਜਾ ਬਾਹਰ।
मन भंवर उठे तन सिहर उठे जब खबर उठे के आवे सिंघम। ना अगर चले ना मगर चले बस कहर चले जब आवे सिंघम।
ਓ ਬਾਈ ਇਹ ਤਾਂ ਉਹੀ ਬਸ।
ਉਹ ਮੇਰੀ ਗੱਲ ਤਾਂ ਉਹ ਮੇਰੀ ਗੱਲ ਤਾਂ ਹੁਣ, ਉਹ ਇੱਕ ਮੇਰੀ ਮੇਰੀ ਗੱਲ ਤਾਂ ਹੁਣ ਦੇਖ ਮੇਰੇ ਯਾਰ, ਇਹ ਸਾਰਾ ਕੁਝ ਤੈਨੂੰ ਸਮਝਾਉਣ ਲਈ ਕੀਤਾ ਸੀਗਾ ਮੈਂ, ਮੈਨੂੰ ਮਾਫ ਕਰੀ, ਮੈਂ ਤੈਨੂੰ ਕਿੰਨਾ ਦੁੱਖ ਦਿੱਤਾ, ਪਰ ਇੰਨੇ ਬਿਨਾਂ ਤੂੰ ਸਮਝਣਾ ਨਹੀਂ ਸੀਗਾ।
ਓ ਬਾਈ, ਉਹ ਇਹ ਤਾਂ ਉਹੀ ਹੈ ਬਾਈ ਜਿਹੜਾ ਲੱਖ ਰੁਪਇਆ ਮੰਗਦਾ ਸੀ ਬਾਈ।
ਉਹ ਕਹਿੰਦੇ ਆ ਮੱਛੀ ਪੱਤਾਂ ਚੱਟ ਕੇ ਮੁੜਦੀ ਆ।
ਲੱਗੀ ਸਮਝ ਹੁਣ? ਜੇ ਹਜੇ ਵੀ ਨਾ ਸਮਝ ਆਣਾ ਤਾਂ ਤੇਰੀ ਫੋਟੋ ਮੇਰੇ ਕੋਲ ਹੀ ਆ, ਉਦਾਂ ਹੀ ਦੇ ਦੂੰ ਅਖਬਾਰ ਵਾਲਿਆਂ ਨੂੰ, ਫਿਰ ਤੈਨੂੰ ਪਤਾ ਹੀ ਆ ਕੀ ਬਣੂ ਤੇਰੀ ਇੱਜ਼ਤ ਦਾ।
ਉਹ ਨਾਲੇ ਸਮਾਜ ਦੇ ਵਿੱਚ ਨਾ ਅੱਜ ਕੱਲ੍ਹ ਤੇਰੇ ਵਰਗੇ ਰਾਂਝਿਆਂ ਨਾਲ ਇਹੀ ਕੁਝ ਹੋ ਰਿਹਾ। ਉਹ ਮੈਂ ਤਾਂ ਆਪਣੀ ਯਾਰੀ ਦਾ ਫਰਜ਼ ਪੂਰਾ ਕੀਤਾ, ਅੱਗੇ ਸੰਭਲਣਾ ਜਾਂ ਨਾ ਸੰਭਲਣਾ ਤੇਰੀ ਮਰਜ਼ੀ ਹੈ। ਚੱਲ ਹੁਣ ਘਰ ਚੱਲ ਗਿਆ ਜਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਬਹੁਤ।